ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ ਟੀਵੀ ਪ੍ਰਾਈਮ ਏਸ਼ੀਆ ਤੇ ਮੈਂ ਤੁਹਾਡਾ ਆਪਣਾ ਜਤਿੰਦਰ ਪੰਨੂ। ਅਸੀਂ ਸੋਚਿਆ ਸੀ ਇੱਕ ਜਾਂ ਦੋ ਦਿਨ ਮੈਨੂੰ ਇਕੱਲੇ ਨੂੰ ਤੁਹਾਡੇ ਸਾਹਮਣੇ ਬੈਠਣਾ ਪਵੇਗਾ। ਸੰਕਟ ਵੱਧਦਾ ਜਾ ਰਿਹਾ, ਹੜ੍ਹ ਦੀ ਸਥਿਤੀ ਅਜੇ ਤੱਕ ਕੰਟਰੋਲ 'ਚ ਨਹੀਂ ਆ ਰਹੀ। ਲੋਕ ਜਿੰਨੇ ਦੁਖੀ ਨੇ ਔਰ ਜਿੰਨਿਆਂ ਥਾਵਾਂ ਤੋਂ ਸਾਨੂੰ ਸੁਨੇਹੇ ਆ ਰਹੇ, ਕਾਲਾਂ ਆ ਰਹੀਆਂ ਨੇ, ਅਸੀਂ ਉਹਨਾਂ ਸਾਰੀਆਂ ਥਾਵਾਂ ਤੇ ਆਪਣੀਆਂ ਟੀਮਾਂ ਵੀ ਨਹੀਂ ਭੇਜ ਸਕਦੇ। ਟੀਮਾਂ ਸਾਡੀਆਂ ਹਰ ਪਾਸੇ ਲੱਗੀਆਂ ਪਈਆਂ ਨੇ। ਇਹਦੇ ਬਾਵਜੂਦ ਬਹੁਤ ਸਾਰੀਆਂ ਥਾਵਾਂ ਜਿੱਥੇ ਸਾਨੂੰ ਮੁਆਫੀ ਮੰਗ ਕੇ ਕਹਿਣਾ ਪੈਂਦਾ, ਅੱਛਾ ਸ਼ਾਮ ਨੂੰ ਤੇ ਕੱਲ੍ਹ ਤੁਹਾਡੇ ਕੋਲ ਭੇਜਾਂਗੇ, ਜੇ ਕੱਲ੍ਹ ਵੀ ਨਾ ਹੋ ਸਕੀ ਤੇ ਮੁਆਫ ਕਰਿਓ, ਬਹੁਤੀਆਂ ਥਾਵਾਂ ਤੇ ਜਾਣਾ, ਪਰਸੋਂ ਵੀ ਆ ਸਕਦੇ ਆ, ਅਸੀਂ ਕੋਸ਼ਿਸ਼ ਕਰਾਂਗੇ ਛੇਤੀ ਆਵੇ। ਉਹਦਾ ਕਰਕੇ ਜਦ ਤੱਕ ਸਾਰੀਆਂ ਟੀਮਾਂ, ਸਾਰੇ ਕੈਮਰਾਮੈਨ ਬਾਹਰ ਨੇ ਫੀਲਡ ਵਿੱਚ, ਓਨਾ ਚਿਰ ਤੱਕ ਮੈਨੂੰ ਤੁਹਾਡੇ ਕੋਲ ਇਕੱਲੇ ਨੂੰ ਹਾਜ਼ਰੀ ਭਰਨੀ ਪੈ ਰਹੀ ਹੈ। ਮੈਂ ਬੇਨਤੀ ਕਰਦਿਆਂ ਕਿ ਸਾਡੇ ਸੀ ਓ ਅਮਨ ਖਟਕੜ ਵੀ ਦਫ਼ਤਰ ਵਿੱਚ ਨਹੀਂ ਬੈਠ ਰਹੇ। ਅੱਜ ਵੀ ਉਹ ਫਲੱਡ ਵਾਲੇ ਕੁਛ ਇਲਾਕਿਆਂ 'ਚ ਇੱਥੋਂ ਸਪੈਸ਼ਲ ਟੀਮ ਨਾਲ ਲੈ ਕੇ ਗਏ ਆ। ਔਰ ਇਹ ਵੀ ਮੈਂ ਦੱਸ ਦਿਆਂ ਕਿ ਕੱਲ੍ਹ ਅਸੀਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਪਰ ਟੀਵੀ ਪ੍ਰਾਈਮ ਏਸ਼ੀਆ ਵੱਲੋਂ ਅਮਨ ਖਟਕੜ ਹੋਰਾਂ ਦੇ ਇਨੀਸ਼ੀਏਟਿਵ ਦੇ ਉੱਤੇ ਇੱਕ ਅਸੀਂ ਫੰਡ ਸ਼ੁਰੂ ਕੀਤਾ ਸੀ, ਜਿਹਨੂੰ ਪਿਛਲੇ ਵੀਹ ਘੰਟਿਆਂ ਦੇ ਵਿੱਚ ਹੀ ਬਹੁਤ ਵੱਡਾ ਹੁੰਗਾਰਾ ਮਿਲਿਆ। ਔਰ ਉਹ ਹੁੰਗਾਰਾ ਜਿਹੜਾ ਲਗਾਤਾਰ ਤੁਸੀਂ, ਅਸੀਂ ਕੁਛ ਵੀ ਨਾ ਦੱਸੀਏ, ਤੁਸੀਂ ਆਪ ਉਹਦੇ ਉੱਤੇ ਜਾ ਕੇ ਵਿਜ਼ਿਟ ਕਰਕੇ ਵੇਖ ਸਕਦੇ ਹੋ। ਪੁੰਨਦਾਨ ਡਾਟ ਕਾਮ ਦੇ ਉੱਤੇ ਜਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਤੇ ਉਹਦੇ ਵਿੱਚ ਜੇ ਚਾਹੋ ਤੇ ਆਪਣਾ ਹਿੱਸਾ ਪਾ ਸਕਦੇ ਹੋ। ਇੱਕ ਗੱਲ ਸਾਨੂੰ ਬਹੁਤ ਸਾਰੇ ਲੋਕਾਂ ਨੇ ਆਖੀ ਹੈ ਕਿ ਉੱਥੇ ਤਾਂ ਜੀ ਸਿਰਫ ਡਾਲਰ ਲਿਖੇ ਆ, ਰੁਪਈਏ ਕਿਉਂ ਨਹੀਂ? ਕਿਉਂਕਿ ਇਹ ਫੰਡ ਅਸੀਂ ਅਜੇ ਤੱਕ ਮਨਜ਼ੂਰੀ ਵਾਸਤੇ ਲਿਖਿਆ ਇੱਥੋਂ ਦੀ ਸਰਕਾਰ ਨੂੰ। ਜਦ ਤੱਕ ਇੱਥੋਂ ਦੀ ਸਰਕਾਰ ਵੱਲੋਂ ਇਹ ਮਨਜ਼ੂਰੀ ਆਉਂਦੀ ਹੈ, ਓਨਾ ਚਿਰ ਤੱਕ ਤੁਹਾਨੂੰ ਉਡੀਕ ਕਰਨੀ ਪਵੇਗੀ, ਫਿਰ ਤੁਸੀਂ ਰੁਪਈਆਂ ਵਿੱਚ ਵੀ ਦੇ ਸਕੋਗੇ। ਅਸੀਂ ਉਹਦੇ ਵਾਸਤੇ ਵੀ ਕੋਸ਼ਿਸ਼ ਕਰਦੇ ਪਏ ਹਾਂ ਹਾਲ ਦੀ ਘੜੀ ਵਿਦੇਸ਼ਾਂ ਤੋਂ। ਹਾਂ, ਇੱਥੋਂ ਵਾਲਿਆਂ ਚੋਂ ਜੇ ਕੋਈ ਡਾਲਰਸ ਵਿੱਚ ਦੇਣਾ ਚਾਹਵੇ, ਓਨੇ ਪੈਸੇ ਜਿਹਨੇ ਤੁਸੀਂ ਦੇਣਾ ਚਾਹੁੰਦੇ ਹੋ ਓਨੇ ਡਾਲਰ ਵਿੱਚ ਕਨਵਰਟ ਕਰਕੇ ਕੋਈ ਦੇਣਾ ਚਾਹਵੇ ਤੇ ਤੁਸੀਂ ਦੇ ਸਕਦੇ ਹੋ। ਨੈੱਟ ਬੈਂਕਿੰਗ ਰਾਹੀਂ ਵੀ ਦੇ ਸਕਦੇ ਹਾਂ, ਡੈਬਿਟ ਕਾਰਡ ਤੇ ਕ੍ਰੈਡਿਟ ਕਾਰਡ ਰਾਹੀਂ ਵੀ ਹਿੱਸਾ ਪਾ ਸਕਦੇ ਹਾਂ। ਇੱਕ ਮੈਂ ਹੋਰ ਦੱਸ ਦਿਆਂ ਕਿ ਸਾਡੇ ਕਹਿਣ ਤੋਂ ਬਗੈਰ ਸਾਨੂੰ ਦੋ ਮੈਡੀਕਲ ਟੀਮਾਂ ਦੀ ਪੇਸ਼ਕਸ਼ ਹੋਈ ਹੈ ਜਿਹੜੀਆਂ ਕੱਲ੍ਹ ਤੋਂ ਫੀਲਡ ਵਿੱਚ ਜਾਣਗੀਆਂ। ਇੱਕ ਜਲੰਧਰ ਦੇ S G L charitable trust, ਉਹਨਾਂ ਦਾ ਹਸਪਤਾਲ ਹੈ, ਉਹਨਾਂ ਦੇ ਮੁਖੀ ਨੇ ਇਸ ਵੇਲੇ ਮੈਨੇਜਮੈਂਟ ਦੇ ਸਰਦਾਰ ਮਨਿੰਦਰ ਸਿੰਘ, ਉਹ ਇਸ ਵੇਲੇ ਦੇਸ਼ ਵਿੱਚ ਨਹੀਂ, ਦੋ ਤਿੰਨ ਦਿਨਾਂ ਤੱਕ ਆਉਣ ਵਾਲੇ ਆ, ਉਹ ਵਿਦੇਸ਼ ਵਿੱਚ ਨੇ, ਪਰ ਉੱਥੋਂ ਉਹਨਾਂ ਨੇ ਫੋਨ ਕਰਕੇ ਆਪਣੀ ਟੀਮ ਨੂੰ ਆਖਿਆ ਕਿ ਤਿਆਰ ਹੋ ਜਾਓ ਔਰ ਸਾਨੂੰ ਵੀ ਆਖਿਆ ਜੀ ਉਹ ਕੱਲ੍ਹ ਤੋਂ ਤੁਹਾਡੇ ਨਾਲ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜਾਣਗੇ। ਇਸ ਮੌਕੇ ਅਮਨ ਖਟਕੜ ਜੀ ਦੇ ਨਾਲ S G L charitable trust Sartaj Singh ਹੋਰੀ ਵੀ ਮੌਕੇ ਤੇ ਲੋਕਾਂ ਨੂੰ, ਪੀੜਤਾਂ ਨੂੰ ਮਿਲਣ ਵਾਸਤੇ ਗਏ। ਦੂਸਰੇ ਇੱਥੋਂ ਦੇ ਜਲੰਧਰ ਦੇ ਵਿੱਚ ਅਕਾਲ ਆਈ ਹਸਪਤਾਲ, ਇੱਥੇ ਡਾਕਟਰ ਬਲਬੀਰ ਸਿੰਘ ਭੌਰਾ ਤੇ ਉਹਨਾਂ ਦੇ ਪੁੱਤਰ ਡਾਕਟਰ ਸਤਬੀਰ, ਉਹਨਾਂ ਨੇ ਇਹ ਆਖਿਆ ਕਿ ਸਾਡੀ ਟੀਮ ਵੀ ਕੱਲ੍ਹ ਤੋਂ ਜਾਵੇਗੀ। ਸਾਡੇ ਕੋਲ ਪਿੰਡਾਂ 'ਚੋਂ ਜਿਹੜੀਆਂ ਰਿਪੋਰਟਾਂ ਆਉਂਦੀਆਂ ਹੜ੍ਹ ਪੀੜਤਾਂ ਬਾਰੇ, ਉਹ ਤਿੰਨ ਚਾਰ ਕਿਸਮ ਦੀਆਂ। ਇੱਕ ਤਾਂ ਇਹ ਕਿ ਲੋਕੀ ਉੱਥੇ ਹੜ੍ਹਾਂ 'ਚ ਜਦੋਂ ਘਿਰੇ ਸੀ ਤੇ ਲਗਾਤਾਰ ਦੂਸਰਾ ਕੋਈ ਪ੍ਰਬੰਧ ਹੈ ਨਹੀਂ ਸੀ, ਹੜ੍ਹ ਵਾਲਾ ਪਾਣੀ ਪੀਂਦੇ ਰਹੇ ਤੇ ਉਹਦੇ ਨਾਲ ਪੇਟ ਦੀਆਂ ਤੇ ਕੁਛ ਹੋਰ ਬਿਮਾਰੀਆਂ ਉਹਨਾਂ ਨੂੰ ਜਿਹੜੀਆਂ ਨੇ ਉਹਨਾਂ ਦੇ ਫੌਰੀ ਤੌਰ 'ਤੇ ਇਲਾਜ ਦੀ, ਮੁੱਢਲੇ ਇਲਾਜ ਦੀ ਲੋੜ ਆ। ਅੱਗੋਂ ਜੇ ਕੋਈ ਲੋੜ ਪਵੇ ਤੇ ਉਹਨਾਂ ਨੂੰ ਕਿਸੇ ਹਸਪਤਾਲ ਵੀ ਭੇਜਿਆ ਜਾ ਸਕਦਾ। ਦੂਸਰਾ, ਉੱਥੇ ਪਾਣੀ ਦੇ ਵਿੱਚੋਂ ਜਿਹੜੀ ਸੂਰਜ ਦੀ ਲਿਸ਼ਕ ਪੈ ਪੈ ਕੇ ਅੱਖਾਂ ਦੇ ਉੱਤੇ ਕਾਫੀ ਜ਼ਿਆਦਾ ਅਸਰ ਪੈ ਰਿਹਾ। ਤੀਸਰੀ ਗੱਲ ਕਿ ਲਗਾਤਾਰ ਹੜ੍ਹਾਂ 'ਚ ਘਿਰੇ ਰਹੋ, ਹਰ ਵਕਤ ਸ਼ੂਕ ਦਾ ਪਾਣੀ, ਪਾਣੀ ਦੇ ਵਿੱਚ ਲੰਘਦੇ ਸੱਪ, ਕਈ ਕੁਛ ਹੋਰ, ਕਦੇ ਕਦੇ ਕੋਈ ਲਾਸ਼, ਕਦੇ ਕੋਈ ਜਾਨਵਰ ਵੀ ਮਰੇ ਕੋਲੋਂ ਜਦੋਂ ਲੰਘਦੇ ਆ ਤੇ ਮਾਨਸਿਕ ਸਿਹਤ ਦੇ ਉੱਤੇ ਵੀ ਲੋਕਾਂ 'ਤੇ ਅਸਰ ਪੈਂਦਾ। ਉਹਦੇ ਵਾਸਤੇ ਵੀ ਫੌਰੀ ਤੌਰ 'ਤੇ ਕੁਝ ਨਾ ਕੁਝ ਸਹਾਇਤਾ ਦੀ ਲੋੜ ਆ। ਸਾਡੀਆਂ ਮੈਡੀਕਲ ਟੀਮਾਂ ਜਿੱਥੇ ਜਾਣਗੀਆਂ ਉਹ ਇਹਨਾਂ ਗੱਲਾਂ ਵਾਸਤੇ ਜਿਹੜੀ ਮੁੱਢਲੀ ਸਹਾਇਤਾ ਉਹ ਦੇਣ ਦਾ ਯਤਨ ਕਰਨਗੀਆਂ। ਅਸੀਂ ਤੁਹਾਡੀ ਸੇਵਾ ਵਾਸਤੇ ਜੋ ਕੁਝ ਕਰ ਸਕਦੇ ਹੋਏ ਉਹ ਕਰਾਂਗੇ। ਇਹਦੇ ਦਰਮਿਆਨ ਸਾਡੀਆਂ ਜਿਹੜੀਆਂ ਟੀਮਾਂ ਨੇ ਉਹਨਾਂ ਨੇ ਸਾਰੇ ਸਾਡੇ ਰਿਪੋਰਟਰ ਜਿਹੜੇ ਆ ਉਹ ਫੀਲਡ ਵਿੱਚ ਭੇਜੇ ਹੋਏ ਆ। ਮੈਂ ਉਹਨਾਂ ਦੀਆਂ ਰਿਪੋਰਟਾਂ ਤੁਹਾਨੂੰ ਬਾਅਦ 'ਚ ਦੇਵਾਂਗਾ ਕਿ ਉਹ ਕੀ ਕੁਛ ਕਹਿੰਦੇ ਆ। ਉਹਦੇ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਇਸ ਵੇਲੇ ਸਭ ਤੋਂ ਵੱਧ ਪ੍ਰਭਾਵਿਤ ਇਲਾਕੇ ਆ, ਜਿਨ੍ਹਾਂ ਦੀ ਹਾਲਤ ਵੇਖ ਕੇ ਤਰਸ ਆਉਂਦਾ, ਉਹਨਾਂ ਚੋਂ ਇੱਕ ਤਾਂ ਫਾਜ਼ਿਲਕਾ ਜ਼ਿਲ੍ਹੇ ਦਾ ਮੁਹਾਰ ਜਮਸ਼ੇਰ ਪਿੰਡ ਹੈ। ਉੱਥੇ ਤਿੰਨ ਕੁ ਮੁਹਾਰ ਨੇ, ਤਿੰਨ ਮੁਹਾਰ, ਇੱਕ ਮੁਹਾਰ ਖੀਵਾ ਵੀ ਹੈ, ਇੱਕ ਮੁਹਾਰ ਜਮਸ਼ੇਰ ਹੈ। ਜਿਹੜਾ ਮੁਹਾਰ ਜਮਸ਼ੇਰ ਆ ਉਹਨੂੰ ਜੇ ਸਮਝਾਉਣਾ ਹੋਵੇ, ਸਾਢੇ ਤਿੰਨ ਪਾਸਿਆਂ ਤੋਂ ਉਹ ਬਾਰਡਰ ਨਾਲ ਘਿਰਿਆ ਤੇ ਅੱਧੀ ਵਾਹੀ ਆ ਜਿਹੜੀ ਬਾਕੀ ਦੀ ਦਰਿਆ ਨਾਲ ਬੰਦ ਹੈ। ਉਹ ਦਰਿਆ ਤੋਂ ਇੱਕ ਪੁਲ ਬਣਿਆ ਸੀ, ਉੱਥੇ ਉਹ ਲੋਕ ਜਿੰਨੀ ਮੁਸ਼ਕਲ 'ਚ ਫਸੇ ਆ, ਉਹਨਾਂ ਨੂੰ ਆਖਿਆ ਵੀ ਗਿਆ ਕਿ ਤੁਸੀਂ ਬਾਹਰ ਆ ਜਾਓ, ਤੇ ਉਹ ਸੱਤ ਅੱਠ ਸੌ ਦੀ ਆਬਾਦੀ ਵਾਲਾ ਪਿੰਡ ਹੈ। ਉਹ ਕਹਿੰਦੇ ਜੀ ਨਾ, ਮਿੱਟੀ ਨਾਲ ਮੋਹ ਆ, ਅਸੀਂ ਛੱਡ ਕੇ ਨਹੀਂ ਜਾਣਾ। ਉੱਥੇ ਬੈਠੇ ਨੇ ਔਰ ਬਹੁਤ ਜ਼ਿਆਦਾ ਮੁਸ਼ਕਲ 'ਚ ਨੇ। ਇਸ ਵੇਲੇ ਉਹਨਾਂ ਦਾ ਸੰਕਟ ਵੇਖ ਕੇ ਤਰਸ ਆਉਂਦਾ। ਦੂਸਰਾ, ਮੈਨੂੰ ਅੱਜ ਕਾਲ ਆਈ ਸੀ, ਆਸਲ ਪਿੰਡ ਹੈ ਫਿਰੋਜ਼ਪੁਰ ਦੇ ਲਾਗੇ, ਉੱਥੋਂ ਉਹਨਾਂ ਦੇ ਸਰਪੰਚ ਭਾਗ ਸੋਹਰਾਂ ਦੀ ਕਿ ਹਬੀਬ ਕੇ ਬੰਨ ਜਿਹੜਾ ਉਹਦੀ ਬੜੀ ਖਤਰਨਾਕ ਹਾਲਤ ਹੈ। ਅਸੀਂ ਉਹਦੇ ਬਾਰੇ ਵੀ ਕੁਝ ਥਾਵਾਂ ਦੇ ਉੱਤੇ ਆਪਣੀਆਂ ਟੀਮਾਂ ਨੂੰ ਆਖਿਆ ਕਿ ਉੱਧਰ ਜਾ ਕੇ ਚੈੱਕ ਕਰਨ। ਜਿਹੜੀਆਂ ਸਾਡੀਆਂ ਟੀਮਾਂ ਗਈਆਂ ਨੇ ਅੱਜ ਇੱਥੇ, ਜਿਹੜਾ ਜਲੰਧਰ ਜ਼ਿਲ੍ਹੇ ਦਾ ਇਹਨਾਂ ਦਾ ਏਰੀਆ ਉਹ ਰਾਹੋਂ ਦੇ ਲਾਗੇ ਤੱਕ ਚਲਾ ਜਾਂਦਾ, ਰਾਹੋਂ ਤੇ ਫਿਲੌਰ ਦੇ ਅੱਧ ਤੱਕ। ਉੱਥੋਂ ਸ਼ੁਰੂ ਹੋ ਕੇ ਫਿਲੌਰ, ਅੱਗੋਂ ਤਲਵਣ, ਫਿਰ ਮਹਿਤਪੁਰ, ਸ਼ਾਹਕੋਟ, ਧਰਮਕੋਟ, ਇੱਥੋਂ ਲੰਘਦਿਆਂ ਲੋਹੀਆਂ ਤੋਂ ਲੰਘ ਕੇ ਤੇ ਮੱਖੂ ਵਾਲੇ ਉਸ ਪੁਲ ਤੱਕ ਚਲ ਜਾਂਦਾ, ਜਿੱਥੇ ਪਹਿਲਾਂ ਸੜਕ ਦਾ ਤੇ ਰੇਲ ਦਾ ਇੱਕੋ ਪੁਲ ਹੁੰਦਾ ਸੀ। ਰੇਲ ਗੱਡੀ ਲੰਘਣੀ ਹੋਵੇ ਤੇ ਸੜਕ ਬੰਦ ਕਰਦੇ ਸੀ ਤੇ ਜਦੋਂ ਰੇਲ ਲੰਘ ਜਾਵੇ ਤੇ ਉਸੇ ਤੋਂ ਸੜਕੀ ਆਵਾਜਾਈ ਵਾਰੀ-ਵਾਰੀ ਹੁੰਦੀ ਸੀ ਉਸ ਪੁਲ ਤੱਕ। ਹੁਣ ਉਹ ਗਿੱਦੜ ਪਿੰਡੀ ਵਾਲਾ ਜਿਹੜਾ ਪੁਲ ਹੈ, ਉਸ ਪੁਲ ਦੇ ਉੱਤੇ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗਦਾ ਪਿਆ। ਇਹ ਹੁਣੇ ਥੋੜ੍ਹੀ ਦੇਰ ਪਹਿਲਾਂ ਰਿਪੋਰਟਾਂ ਆਈਆਂ ਨੇ। ਉਹਦੇ ਤੋਂ ਬਿਲਕੁਲ ਉਰਲੇ ਪਾਸੇ ਉਸ ਪੁਲ ਤੋਂ ਦੋ ਕਿਲੋਮੀਟਰ ਉਰੇ ਮੰਡੀ ਕਾਲੂ ਹੈ, ਉਹ ਸਾਡੇ ਜਲੰਧਰ ਦੀ ਹੈ। ਸਾਡੇ ਜਲੰਧਰ ਦੇ ਡੀ ਸੀ ਹਿਮਾਂਸ਼ੂ ਅਗਰਵਾਲ ਤੇ ਉਹਨਾਂ ਦੀ ਸਾਰੀ ਟੀਮ, ਉਹਨਾਂ ਨੇ ਉੱਥੋਂ ਤੱਕ ਵੀ ਅੱਜ ਗੇੜਾ ਕੱਢਿਆ। ਅੱਜ ਹੀ ਉਹ ਗੱਟੀ ਮੁੰਡੀ ਕਾਸੂ ਤੇ ਹੋਰ ਇਲਾਕਿਆਂ ਵਿੱਚ ਘੁੰਮੇ ਆ। ਕੱਲ੍ਹ ਉਹ ਇਸ ਇਲਾਕੇ ਦੇ ਵਿੱਚ ਜਿਹੜੇ ਫਤਿਹਪੁਰ ਭੰਗਵਾ ਤੇ ਹੋਰ ਪਿੰਡਾਂ ਵਿੱਚ ਗੇੜਾ ਕੱਢ ਕੇ ਆਏ ਸੀ, ਉਹ ਉੱਥੇ ਵੀ ਕੱਢਦੇ ਪਏ ਆ। ਜਦੋਂ ਇੱਥੇ ਜਲੰਧਰ ਆਉਂਦੇ ਆ ਤੇ ਉਦੋਂ ਵੀ ਉਹਨਾਂ ਵਾਸਤੇ ਦੂਸਰੀ ਮੁਸ਼ਕਿਲ ਹੁੰਦੀ ਆ ਕਿ ਸ਼ਹਿਰ ਦੇ ਵਿੱਚ ਵੀ ਕੁਝ ਨੀਵੇਂ ਇਲਾਕਿਆਂ 'ਚ ਪਾਣੀ ਆ ਗਿਆ ਸੀ, ਉਹਦੇ ਵਾਸਤੇ ਵੀ ਤੁਰੇ ਫਿਰਦੇ ਰਹੇ। ਵੱਡੀ ਮੁਸ਼ਕਿਲ ਹੈ ਕਿ National Highway Authority of India ਦੇ ਪੁਲਾਂ ਦਾ ਤੇ ਹਾਈਵੇਜ਼ ਦਾ ਪ੍ਰਬੰਧ ਬਹੁਤ ਮਾੜਾ। ਉਹ ਜਦੋਂ ਇੱਥੇ ਆਉਂਦੇ ਆ ਤੇ ਉਹ ਵੀ ਤੇ ਪੁਲਿਸ ਕਮਿਸ਼ਨਰ ਮੈਡਮ ਧਨਪ੍ਰੀਤ ਕੌਰ ਵੀ, ਇਹ ਦੋਵੇਂ ਜਾਣੇ ਉੱਧਰ ਗੇੜੇ ਮਾਰਦੇ ਆ। ਇਹਨਾਂ ਦੀ ਰਿਪੋਰਟ ਜਿਹੜੀ ਆ ਉਹ ਵੱਖਰੇ ਤੌਰ 'ਤੇ ਵੀ ਆ ਜਾਵੇਗੀ, ਅਸੀਂ ਕੋਸ਼ਿਸ਼ ਕਰਾਂਗੇ ਕੁਝ ਨਾ ਕੁਝ ਉਹਦੇ ਵਿੱਚੋਂ ਵੀ ਵਿਖਾ ਸਕੀਏ। ਦੂਸਰਾ ਇਹ ਕਿ ਅਜਨਾਲੇ ਦੇ ਵਿੱਚ, ਰਮਦਾਸ ਦੇ ਵਿੱਚ, ਪਰਾਂ ਲੋਪੋਕੇ ਚਗਾਵੇਂ ਤੱਕ, ਅਟਾਰੀ ਦੇ ਲਾਗੇ ਤੱਕ ਹੀ ਚਲਾ ਜਾਂਦਾ ਇਹ ਜਿਹੜਾ ਇਲਾਕਾ। ਇਹ 'ਚ ਪਿੱਛੋਂ ਜਿਹੜਾ ਰਾਵੀ ਛੱਲਾਂ ਮਾਰਦਾ ਆਉਂਦਾ, ਪਠਾਨਕੋਟ ਤੇ ਗੁਰਦਾਸਪੁਰ ਤੋਂ ਲੰਘ ਕੇ, ਡੇਰਾ ਬਾਬਾ ਨਾਨਕ ਤੋਂ ਲੰਘ ਕੇ ਇੱਥੇ ਆ ਕੇ ਬੜਾ ਨੁਕਸਾਨ ਕਰ ਰਿਹਾ। ਕੱਲ੍ਹ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪੰਜੀ ਐਂਬੂਲੈਂਸਾਂ ਲੈ ਕੇ ਗਏ ਸੀ ਉੱਥੇ। Local M L A Kuldeep Dhaliwal ਵੀ ਕੰਮ ਕਰਦੇ ਪਏ ਨੇ। ਪਰ ਜਿਹੜੀ ਗੱਲ ਲੋਕਾਂ 'ਚੋਂ ਵਾਰ-ਵਾਰ ਆ ਰਹੀ ਹੈ ਉਹ ਇਹ ਕਿ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਮੈਡਮ ਸਾਕਸ਼ੀ ਸਾਹਨੀ ਲਗਾਤਾਰ ਰਾਤ ਦਿਨ ਉਹ ਮਤਲਬ ਇੱਕ ਤਰ੍ਹਾਂ ਲੋਕਾਂ ਦੇ ਵਿੱਚ ਹੀ ਵਿਚਰਦੇ ਪਏ ਆ। ਉਹਨਾਂ ਦੇ ਕੰਮ ਬਾਰੇ ਹਰ ਪਾਸੇ ਤੋਂ ਜਿਹੜੀਆਂ ਨੇ ਰਿਪੋਰਟਾਂ ਆ ਰਹੀਆਂ ਨੇ। ਚਲੋ ਜਿਹੜਾ ਵੀ ਕੋਈ ਚੰਗਾ ਕੰਮ ਕਰੇ ਲੋਕ ਜਾਣਦੇ ਹੁੰਦੇ ਆ। ਇੱਕ ਗੱਲ ਮੈਂ ਦੱਸ ਦਿਆਂ ਕਿ ਇਸ ਵੇਲੇ ਸਾਡੇ ਕੋਲ ਜਿਹੜੀਆਂ ਰਿਪੋਰਟਾਂ ਉਹ ਮੇਰੇ ਕੋਲ ਮੋਬਾਈਲ 'ਤੇ ਵੀ ਆ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚ Bhakra dam, Pong dam, Ranjit Sagar dam, Shahpur Kandi dam, ਚਾਰੇ ਡੈਮ ਜਿਹੜੇ ਆ ਉਹਨਾਂ 'ਚ ਪਾਣੀ ਦਾ ਜਿਹੜਾ ਇਨਫਲੋ ਆ, ਜਿਹੜਾ ਪਾਣੀ ਉੱਥੇ ਆ ਰਿਹਾ ਉਹ ਬਹੁਤ ਜ਼ਿਆਦਾ, ਪਾਣੀ ਅੱਗੋਂ ਛੱਡਿਆ ਜਾ ਰਿਹਾ ਜਿਹੜਾ ਉਹ ਬਹੁਤ ਘੱਟ ਛੱਡਿਆ ਜਾ ਰਿਹਾ। ਇਹ ਦੋ ਡੈਮ ਤੇ ਇਹੋ ਜਿਹੇ ਆ ਜਿੱਥੇ ਜਿੰਨਾ ਪਾਣੀ ਛੱਡਿਆ ਜਾ ਰਿਹਾ, ਇਸ ਕਰਕੇ ਘੱਟ ਛੱਡਿਆ ਜਾ ਰਿਹਾ ਕਿ Punjab 'ਚ ਪਹਿਲੇ ਹੜ੍ਹ ਆਏ ਅਤੇ ਹੋਰ ਛੱਡਿਆ ਤੇ ਕੀ ਬਣੂ, ਪਰ ਜਿੰਨਾ ਛੱਡਿਆ ਜਾ ਰਿਹਾ ਉਹਦੇ ਨਾਲੋਂ ਦੁੱਗਣਾ ਪਿੱਛੋਂ ਹੋਰ ਆ ਕੇ ਪੈ ਰਿਹਾ। ਇਹਦੇ ਨਾਲ ਡੈਮਾਂ ਨੂੰ ਖਤਰਾ ਹੋ ਸਕਦਾ। ਜੇ ਖਤਰਾ ਹੋਇਆ ਤੇ ਕਿਸੇ ਵਕਤ ਵੀ ਬਹੁਤ ਜ਼ਿਆਦਾ ਪਾਣੀ ਛੱਡਣਾ ਪੈ ਸਕਦਾ। ਹਰੀਕੇ ਪੱਤਨ ਤੋਂ ਪਾਣੀ ਹੋਰ ਛੱਡਣਾ ਪੈ ਰਿਹਾ, ਭਾਖੜੇ ਡੈਮ ਤੋਂ ਪਾਣੀ ਹੋਰ ਛੱਡਣਾ ਪੈ ਰਿਹਾ। ਅੱਜ ਸੁਖਨਾ ਲੇਕ ਦੇ ਵਿੱਚੋਂ ਪਾਣੀ ਜਦੋਂ ਛੱਡਿਆ ਗਿਆ ਤੇ ਉਹਦਾ ਤੇ ਘੱਗਰ ਦਾ ਪਾਣੀ ਰਲਾ ਕੇ ਤੇ ਮਾਲਵੇ ਦੇ ਉੱਪਰਲੇ ਜ਼ਿਲ੍ਹਿਆਂ ਦੇ ਵਿੱਚ ਉਹਨੇ ਜਾ ਕੇ ਜਿਹੜੇ ਆ ਉਹ ਬਹੁਤ ਮੁਸ਼ਕਲ ਪੈਦਾ ਕੀਤੀ। ਇਕੱਲਾ ਉਹ ਨਹੀਂ, ਸਤਲੁਜ ਦਾ ਤੇ ਘੱਗਰ ਦਾ, ਸੁਖਨਾ ਦਾ ਪਾਣੀ ਵੀ ਉੱਧਰ ਗਿਆ। ਨਾਲ ਇਹ ਆ ਕਿ ਜਿਹੜੀ ਹਰਿਆਣੇ ਦੀ ਹੱਦ 'ਚ ਵਗਦੀ ਟਾਂਗਰੀ ਨਦੀ ਆ, ਉਹਨੇ ਇੱਕ ਪਾਸੇ ਤਾਂ ਅੰਬਾਲੇ ਦੇ ਡਿਪਟੀ ਕਮਿਸ਼ਨਰ ਦਾ ਜਿਹੜਾ ਸੈਕਟਰੀਏਟ ਆ, ਉਹ ਸੈਕਟਰੀਏਟ ਦੇ ਵਿੱਚ ਅੱਜ ਪਤਾ ਲੱਗਾ ਕਿ ਪਾਣੀ ਉੱਥੇ ਜਾ ਵੜਿਆ, ਉਹਨੇ ਉੱਥੋਂ ਤੱਕ ਮਾਰ ਕੀਤੀ ਹੈ। ਦੂਸਰੀ ਗੱਲ ਇਹ ਕਿ ਟਾਂਗਰੀ ਪੰਜ ਦਿਨ ਥੋੜ੍ਹੀ ਜਿਹੀ ਸ਼ਾਂਤ ਰਿਹਾ ਕਿ ਤੇ ਅੱਜ ਪੰਜਵੇਂ ਦਿਨ ਫਿਰ ਬੜੀ ਤੇਜ਼ੀ ਨਾਲ ਇੱਕਦਮ ਚੜ੍ਹੀ ਆ ਤੇ ਉਹਨੇ ਬਹੁਤ ਜ਼ਿਆਦੀਆਂ ਮੁਸ਼ਕਲਾਂ ਉਸ ਇਲਾਕੇ 'ਚ ਪੈਦਾ ਕੀਤੀਆਂ ਨੇ। ਇਹਦੇ ਤੋਂ ਇਲਾਵਾ ਇਹ ਹੈ ਕਿ ਜਿਹੜੇ ਦੂਸਰੇ ਇਲਾਕੇ ਆ ਉਹਨਾਂ ਦੇ ਵਿੱਚੋਂ ਵੀ ਸਾਡੇ ਕੋਲ ਰਿਪੋਰਟਾਂ ਆਉਂਦੀਆਂ। ਮੈਂ ਸਾਰੀਆਂ ਰਿਪੋਰਟਾਂ ਸ਼ਾਇਦ ਨਾ ਦੇ ਸਕਾਂ। ਆਪਣੀਆਂ ਰਿਪੋਰਟਾਂ ਦੇਣ ਤੋਂ ਪਹਿਲਾਂ ਮੈਂ ਚਾਹੂੰਗਾ ਕਿ ਜਿਹੜੀ ਰਿਪੋਰਟ ਸਾਡੇ ਕੋਲ Punjab ਸਰਕਾਰ ਵੱਲੋਂ ਆਈ ਆ ਉਹ ਵੀ ਦੇਵਾਂ ਤੇ ਥੋੜ੍ਹੀ ਜਿਹੀ ਮੈਂ ਹਰਿਆਣੇ ਦੀ ਗੱਲ ਵੀ ਕਰ ਦਿਆਂ। ਅੱਜ ਦਿੱਲੀ ਦੇ ਵਿੱਚ ਵੀ ਵੈਸੇ ਯਮੁਨਾ ਦਰਿਆ ਦਾ ਪਾਣੀ ਇੰਨਾ ਚੜ੍ਹਿਆ ਕਿ ਉੱਥੇ ਕੁਝ ਇਲਾਕਿਆਂ 'ਚ ਰਿਪੋਰਟਾਂ ਨੇ ਕਿ ਘਰਾਂ ਅੰਦਰ ਜਾ ਵੜਿਆ। ਅੰਬਾਲੇ ਦੀ ਗੱਲ ਮੈਂ ਦੱਸ ਦਿੱਤੀ ਹੈ ਕਿ ਡਿਪਟੀ ਕਮਿਸ਼ਨਰ ਦੇ ਸੈਕਟਰੀਏਟ ਦੇ ਤੱਕ ਪਾਣੀ ਚਲਾ ਗਿਆ। ਕੈਥਲ ਦੇ ਵਿੱਚ ਜਿਹੜਾ ਪੁਲ ਆ ਉਸ ਪੁਲ ਦੇ ਧੱਸ ਜਾਣ ਦੀ, ਉਹ ਕਹਿੰਦੇ ਜ਼ਮੀਨ ਦੇ ਵਿੱਚ ਕੁਛ ਏਰੀਆ ਧੱਸ ਗਿਆ, ਉਹਦੀ ਵੀ ਮੁਸ਼ਕਲ ਆ। ਇਹ ਵੀ ਪਤਾ ਲੱਗਾ ਕਿ ਛੇ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ। ਇਹਦੇ ਤੋਂ ਇਲਾਵਾ Punjab ਸਰਕਾਰ ਨੇ ਵੀ ਅੱਜ ਇੱਕ ਹੜ੍ਹ ਪੀੜਤਾਂ ਵਾਸਤੇ ਫੰਡ ਜਾਰੀ ਕੀਤਾ, ਜਿਸ ਤਰ੍ਹਾਂ ਪ੍ਰਾਈਮ ਏਸ਼ੀਆ ਨੇ ਜਾਰੀ ਕੀਤਾ। ਮੈਂ ਇਹ ਕਹੂੰਗਾ ਕਿ ਤੁਸੀਂ, ਮੈਂ ਇਹ ਨਹੀਂ ਕਹਿੰਦਾ ਕਿ ਕਿੱਥੇ ਦੇਣਾ, ਪਰ ਜਿੱਥੇ ਵੀ ਆਪਣਾ ਹਿੱਸਾ ਪਾਉਣ ਦਾ ਯਤਨ ਕਰਿਓ। ਜਿਹੜੀ Punjab ਸਰਕਾਰ ਦੀ ਹੜ੍ਹਾਂ ਬਾਰੇ ਰਿਪੋਰਟ ਹੈ ਉਹਦੇ 'ਚ ਇਹ ਹੈ ਕਿ Punjab ਦੇ ਸਾਰੇ ਦੇ ਸਾਰੇ ਜਿੰਨੇ ਜ਼ਿਲ੍ਹੇ ਆ ਉਹ ਸਾਰੇ ਹੀ ਪ੍ਰਭਾਵਿਤ ਨੇ। ਇਹਨਾਂ 'ਚੋਂ ਸਭ ਤੋਂ ਵੱਧ ਪ੍ਰਭਾਵ ਜਿਹੜਾ ਗੁਰਦਾਸਪੁਰ ਜ਼ਿਲ੍ਹੇ 'ਚ ਆ, ਜਿੱਥੇ ਤਿੰਨ ਸੌ ਚੌਵੀ ਪਿੰਡ ਪ੍ਰਭਾਵਿਤ ਨੇ। ਅੰਮ੍ਰਿਤਸਰ 'ਚ ਇੱਕ ਸੌ ਪੈਂਤੀ, ਹੁਸ਼ਿਆਰਪੁਰ 'ਚ ਇੱਕ ਸੌ ਉੱਨੀ, ਕਪੂਰਥਲੇ 'ਚ ਇੱਕ ਸੌ ਪੰਦਰਾਂ, ਮਾਨਸਾ 'ਚ ਇੱਕ ਸੌ ਅੱਠ, ਫਿਰੋਜ਼ਪੁਰ 'ਚ ਤਰਾਨਵੇਂ, ਪਠਾਨਕੋਟ ਦੇ 'ਚ ਬਿਆਸੀ ਪਿੰਡ, ਫਾਜ਼ਿਲਕਾ ਦੇ ਵਿੱਚ ਬਹੱਤਰ, ਤਰਨਤਾਰਨ 'ਚ ਛਿਆਹਠ, ਜਲੰਧਰ 'ਚ ਬਾਹਠ, ਮੋਗਾ 'ਚ ਅਠਤਾਲੀ, ਰੋਪੜ ਦੇ ਚੁਤਾਲੀ, ਬਰਨਾਲੇ ਦੇ ਚੌਂਤੀ, ਲੁਧਿਆਣੇ ਦੇ ਛੱਬੀ, ਮੁਕਤਸਰ ਸਾਹਿਬ ਦੇ ਤੇਈ, ਪਟਿਆਲੇ ਦੇ ਸੋਲਾਂ, ਸੰਗਰੂਰ ਦੇ ਤੇਰਾਂ ਤੇ ਮਲੇਰਕੋਟਲੇ ਦੇ ਪੰਜ ਪਿੰਡ ਇਹ ਤੋਂ ਪ੍ਰਭਾਵਿਤ ਆ। ਜ਼ਮੀਨ ਦੀ ਗੱਲ ਕਰੀਏ ਤੇ ਸਭ ਤੋਂ ਵੱਧ ਚਾਲੀ ਹਜ਼ਾਰ ਇੱਕ ਸੌ ਤਰਾਨਵੇਂ ਹੈਕਟੇਅਰ ਜ਼ਮੀਨ ਜਿਹੜੀ ਆ ਉਹ ਗੁਰਦਾਸਪੁਰ ਜ਼ਿਲ੍ਹੇ ਦੀ ਪ੍ਰਭਾਵਿਤ ਆ। ਅੰਮ੍ਰਿਤਸਰ, ਮਾਨਸਾ, ਤਰਨਤਾਰਨ, ਫਿਰੋਜ਼ਪੁਰ ਇਹਨਾਂ ਜ਼ਿਲ੍ਹਿਆਂ 'ਚ ਜ਼ਿਆਦਾ ਜ਼ਮੀਨ ਪ੍ਰਭਾਵਿਤ ਆ। ਜਿਹੜੀ ਆਬਾਦੀ ਆ, ਲੋਕ ਜਿਹੜੇ ਪ੍ਰਭਾਵਿਤ ਨੇ, ਉਹਨਾਂ ਦੀ ਹਾਲਤ ਇਹ ਆ ਕਿ ਸਭ ਤੋਂ ਵੱਧ ਅੰਮ੍ਰਿਤਸਰ ਜ਼ਿਲ੍ਹੇ 'ਚ ਇੱਕ ਲੱਖ ਸਤਾਰਾਂ ਹਜ਼ਾਰ ਪੰਜ ਸੌ ਚੌਂਤੀ ਲੋਕ ਪ੍ਰਭਾਵਿਤ ਆ ਬੜੀ ਬੁਰੀ ਤਰ੍ਹਾਂ, ਤੇ ਫਿਰੋਜ਼ਪੁਰ ਦੇ ਵਿੱਚ ਦੂਜਾ ਨੰਬਰ ਆ ਅਠੱਤੀ ਹਜ਼ਾਰ ਇੱਕ ਸੌ ਬਾਰਾਂ, ਫਾਜ਼ਿਲਕਾ ਦੇ ਵਿੱਚ ਇੱਕੀ ਹਜ਼ਾਰ ਪੰਜ ਸੌ ਬਾਹਠ, ਪਠਾਨਕੋਟ ਦੇ ਵਿੱਚ ਪੰਦਰਾਂ ਹਜ਼ਾਰ ਤਰਵੰਜਾ। ਮੈਂ ਬਾਕੀ ਸਾਰੇ ਜ਼ਿਲ੍ਹਿਆਂ ਦੀ ਰਿਪੋਰਟ ਨਹੀਂ ਦੇ ਰਿਹਾ। ਜਿਹੜੀਆਂ ਹੁਣ ਤੱਕ ਮੌਤਾਂ ਹੋਈਆਂ ਉਹਨਾਂ ਚੋਂ ਸਭ ਤੋਂ ਵੱਧ ਪਠਾਨਕੋਟ ਵਿੱਚ ਛੇ, ਲੁਧਿਆਣੇ 'ਚ ਚਾਰ, ਬਰਨਾਲਾ, ਹੁਸ਼ਿਆਰਪੁਰ, ਮਾਨਸਾ ਤੇ ਰੋਪੜ 'ਚ ਤਿੰਨ ਤਿੰਨ ਮੌਤਾਂ ਹੋਈਆਂ ਤੇ ਬਾਕੀ ਕਿਤੇ ਦੋ, ਕਿਤੇ ਇੱਕ ਹੋਈ ਆ। ਪਰ ਸਾਰੇ ਪਾਸੇ ਇਹ ਗੱਲ ਹੈਗੀ ਆ ਕਿ ਖਤਰਾ ਬਹੁਤ ਗੰਭੀਰ ਹੈ। ਇਹਦੇ ਨਾਲ ਹੀ ਮੈਂ ਇਹ ਵੀ ਬੇਨਤੀ ਕਰ ਦਿਆਂ ਕਿ ਇਕੱਲਾ Punjab ਸਰਕਾਰ ਨਹੀਂ, ਕੇਂਦਰ ਸਰਕਾਰ ਦੀਆਂ ਟੀਮਾਂ ਵੀ ਇਹ 'ਚ ਲੱਗੀਆਂ ਹੋਈਆਂ ਨੇ। ਭਾਰਤ ਸਰਕਾਰ ਦੀ ਜ਼ਮੀਨੀ ਫੌਜ, ਹਵਾਈ ਫੌਜ, ਸਮੁੰਦਰੀ ਫੌਜ, ਇਹਨਾਂ ਤਿੰਨਾਂ ਦੇ ਕੁੱਲ ਮਿਲਾ ਕੇ ਬਾਰਾਂ ਕਾਲਮ ਜਿਹੜੇ ਨੇ ਉਹ ਇੱਥੇ ਲਗਾਤਾਰ ਕੰਮ ਕਰਦੇ ਪਏ ਨੇ। ਤੀਹ ਤੋਂ ਵੱਧ ਹੈਲੀਕਾਪਟਰ, ਇਹ Punjab ਸਰਕਾਰ ਨੇ ਆਪਣੇ ਪ੍ਰੈਸ ਨੋਟ 'ਚ ਮੰਨਿਆ ਕਿ ਤੀਹ ਤੋਂ ਵੱਧ ਹੈਲੀਕਾਪਟਰ ਜਿਹੜੇ ਨੇ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ। ਇਹਦੇ ਤੋਂ ਇਲਾਵਾ border security force B S F, ਤੇ ਜਿਹੜੀ ਐਨ ਡੀ ਆਰ ਐਫ ਹੈ ਕੇਂਦਰ ਦੀ, ਜਿਹੜੀ ਇਹੋ ਜਿਹੀਆਂ ਸੰਕਟ ਦੀਆਂ ਘੜੀਆਂ 'ਚ ਬੌੜਦੀ ਹੁੰਦੀ ਆ, ਉਹਦੀਆਂ ਟੀਮਾਂ ਵੀ ਇੱਥੇ ਲੱਗੀਆਂ ਪਈਆਂ ਨੇ। ਜਿਹੜਾ ਵੀ ਕੋਈ ਇੱਥੇ ਲੱਗਾ, ਅਸੀਂ ਪੰਜਾਬ ਦੇ ਲੋਕਾਂ ਵੱਲੋਂ ਉਹਦਾ ਧੰਨਵਾਦ ਕਰਾਂਗੇ, ਕਿਉਂਕਿ ਸੰਕਟ ਬਹੁਤ ਵੱਡਾ। ਇਸ ਸੰਕਟ ਦੇ ਮੌਕੇ ਤੇ ਅਸੀਂ ਇੱਕ ਜਾਂ ਦੂਸਰੇ ਦੀ ਨੁਕਤਾਚੀਨੀ ਕਰਨ ਦੇ ਬਜਾਏ, ਮੈਂ ਅੱਜ ਰਾਜਨੀਤੀ ਦੀ ਵੀ ਕੋਈ ਗੱਲ ਨਹੀਂ ਕਰਨੀ। ਹੁਣ ਮੈਂ ਥੋੜ੍ਹੀ ਜਿਹੀ ਰਿਪੋਰਟਾਂ ਉਹ ਵਿਖਾਵਾਂਗਾ ਜਿਹੜੀਆਂ ਸਾਡੀਆਂ ਪ੍ਰਾਈਮ ਏਸ਼ੀਆ ਦੀਆਂ ਟੀਮਾਂ ਨੇ। ਇਹਨਾਂ ਚੋਂ ਸਭ ਤੋਂ ਪਹਿਲਾਂ ਅਜਨਾਲੇ ਤੇ ਰਮਦਾਸ ਦੇ ਵਿਚਾਲੇ ਗੱਗੋਮਾਲ ਦੇ ਇਲਾਕੇ ਦੇ ਵਿੱਚੋਂ ਰਿਪੋਰਟ ਹੈ ਸਾਡੇ ਰਿਪੋਰਟਰ ਮੁਕੇਸ਼ ਦੀ, ਜਿਹੜੇ ਅੰਮ੍ਰਿਤਸਰ ਦੇ ਵਿੱਚ ਸਾਡੇ ਬਿਊਰੋ ਵਿੱਚ ਨੇ।
ਲਗਾਤਾਰ ਹੀ ਛੱਬੀ ਅਗਸਤ ਤੋਂ ਬਾਅਦ ਗੱਗੋਮਾਲ ਤੱਕ ਪਹੁੰਚਣਾ ਅਸੰਭਵ ਹੁੰਦਾ ਦਿਖਾਈ ਦੇ ਰਿਹਾ ਸੀ, ਕਿਉਂਕਿ ਇਸ ਪਿੰਡ ਦੇ ਵਿੱਚ ਪੰਜ ਤੋਂ ਛੇ ਫੁੱਟ ਤੱਕ ਹੈ ਪਾਣੀ ਉਹ ਨਜ਼ਰ ਆ ਰਿਹਾ ਸੀ। ਤੁਸੀਂ ਤਸਵੀਰਾਂ ਰਾਹੀਂ ਦੁਕਾਨਾਂ ਦੇ ਸਾਈਡ ਦੇ ਉੱਪਰ, ਕੰਧਾਂ ਦੇ ਉੱਪਰੋਂ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਕਿੰਨਾ ਕਿੰਨਾ ਪਾਣੀ ਜਿਹੜਾ ਇਹਨਾਂ ਪਿੰਡ ਦੇ ਵਿੱਚ ਪਹੁੰਚਿਆ ਹੋਇਆ ਸੀ। ਲੇਕਿਨ ਅੱਜ ਜਿਹੜੀ ਰਾਹਤ ਦੀ ਖਬਰ ਇਹ ਹੈ ਕਿ ਹੁਣ ਇਸ ਪਿੰਡ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਹੈ ਉਹ ਜ਼ਰੂਰ ਘਟਿਆ ਤੇ ਮਹਿਜ਼ ਦੋ ਦੋ ਫੁੱਟ ਪਾਣੀ ਜਿਹੜਾ ਉਹ ਇਸ ਪਿੰਡ ਦੇ ਵਿੱਚ ਉਹ ਰਹਿ ਗਿਆ। ਅਸੀਂ ਗੱਗੋਮਾਲ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਇਹ ਨੈਸ਼ਨਲ ਹਾਈਵੇ ਹੈ, ਅੰਮ੍ਰਿਤਸਰ ਡੇਰਾ ਬਾਬਾ ਨਾਨਕ ਰੋਡ ਵਾਲਾ ਨੈਸ਼ਨਲ ਹਾਈਵੇ ਹੈ, ਜਿੱਥੇ ਕਿ ਪਾਣੀ ਜਿਹੜਾ ਹੈ ਉਹ ਸੜਕ ਦੇ ਉੱਪਰ ਸਾਫ਼ ਜਿਹੜਾ ਉਹ ਦਿਖਾਈ ਦੇ ਰਿਹਾ ਹੈ।
ਇਹ ਤੋਂ ਬਾਅਦ ਦੂਸਰੀ ਰਿਪੋਰਟ ਹੈ ਸੁਲਤਾਨਪੁਰ ਲੋਧੀ ਤੋਂ ਜੰਗੀਆਣਾ ਦੀ। ਉਹ ਉੱਥੋਂ ਬਠਿੰਡੇ ਜ਼ਿਲ੍ਹੇ ਚੋਂ ਇਸ ਕੰਮ ਵਾਸਤੇ ਇੱਥੇ ਆਏ ਨੇ।
ਸੁਲਤਾਨਪੁਰ ਲੋਧੀ ਦੇ ਪਿੰਡਾਂ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੇ ਪੰਦਰਾਂ ਸੋਲਾਂ ਲਗਭਗ ਪਿੰਡ ਨੇ ਜਿਹੜੇ ਉਹ ਡੁੱਬੇ ਹੋਏ ਨੇ ਤੇ ਜਿਹੜੇ ਲੋਕਾਂ ਦਾ ਬਹੁਤ ਸਮਾਂ ਬਹੁਤ ਦਿਨਾਂ ਦਾ ਘਰ ਛੱਡਿਆ ਹੋਇਆ, ਕਿਉਂਕਿ ਬਿਲਕੁਲ ਜਿੱਥੇ ਬੰਨ ਟੁੱਟਿਆ ਗਾ ਉੱਥੇ ਬਹੁਤ ਸਾਰੇ ਲੋਕਾਂ ਦਾ ਘਰ ਸੀ, ਉਹ ਘਰ ਛੱਡਿਆ ਗਾ। ਤਾਂ ਇਹ ਹਾਲਾਤ ਨੇ ਜਿਹੜੇ ਲੋਕਾਂ ਦੇ ਘਰ ਡਿੱਗੇ ਆ, ਉਹਨਾਂ ਲਈ ਬਹੁਤ ਮੁਸ਼ਕਲ ਆ। ਇਹ ਮਾਤਾ ਦਾ ਘਰ ਹੈ, ਮਾਤਾ ਕਹਿੰਦੀ ਘਰ ਸਾਡਾ ਰੁੜ ਗਿਆ। ਤੇ ਇਹ ਇੱਕ ਮਾਤਾ ਜੀ ਆ, ਇਹ ਕਹਿੰਦੇ ਆ ਕਿ ਅਸੀਂ ਘਰ ਦੇਖਣ ਜਾਣਾ, ਪਰ ਪ੍ਰਬੰਧਕ ਨਹੀਂ ਲੈ ਕੇ ਜਾਂਦੇ ਕਿਉਂਕਿ ਉੱਥੇ ਪਾਣੀ ਬਹੁਤ ਜ਼ਿਆਦਾ ਆ। ਇਹਨਾਂ ਨੂੰ ਵੀ ਬੜਾ ਆਪਦੇ ਘਰ ਦਾ ਫਿਕਰ ਆ, ਕਿਉਂਕਿ ਘਰ ਦਾ ਫਿਕਰ ਹੁੰਦਾ ਹੀ ਆ, ਕਿਉਂਕਿ ਬੱਚਿਆਂ ਨੂੰ ਘਰਾਂ ਦੇ ਵਿੱਚ ਹੀ ਲੈ ਕੇ ਜਾਣਾ। ਫਸਲਾਂ ਦਾ ਨੁਕਸਾਨ ਤਾਂ ਝੱਲ ਲੈਣਗੇ, ਪਰ ਜਿਹਦਾ ਘਰ ਹੀ ਡਿੱਗ ਪਿਆ ਉਹਨਾਂ ਦਾ ਬਹੁਤ ਔਖਾ।
ਤੀਸਰੀ ਰਿਪੋਰਟ ਘੱਗਰ ਦਰਿਆ ਦਾ ਜਿੱਧਰ ਪਾਣੀ ਚੜ੍ਹਦਾ ਪਿਆ, ਇੱਧਰ ਡੇਰਾਬੱਸੀ ਇਲਾਕੇ ਤੋਂ, ਉੱਥੇ ਕਹਿੰਦੇ ਅੱਜ ਪਾਣੀ ਸ਼ੂਕਦਾ ਜਾਂਦਾ। ਉੱਥੇ ਸਾਡੇ ਰਿਪੋਰਟਰ ਨੇ ਚੰਡੀਗੜ੍ਹ ਤੋਂ ਸਾਹਿਲ।
ਤਸਵੀਰਾਂ ਇਸ ਵਕਤ ਅਸੀਂ ਤੁਹਾਨੂੰ ਮੁਬਾਰਕਪੁਰ ਕੌਜਵੇ ਦੀਆਂ ਦਿਖਾ ਰਹੇ ਹਾਂ, ਜਿੱਥੇ ਜੇਕਰ ਕੱਲ੍ਹ ਦੀ ਤਸਵੀਰਾਂ ਦੀ ਗੱਲ ਕਰੀਏ ਤਾਂ ਕੱਲ੍ਹ ਇੱਥੇ ਤੁਸੀਂ ਦੇਖਿਆ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਆਮ ਲੋਕ ਜਿਹੜੇ ਨੇ ਉਹ ਆਪਦੇ ਵਾਹਨਾਂ ਦੇ ਉੱਤੇ ਆਵਾਜਾਈ ਕਰਦੇ ਹੋਏ ਨਜ਼ਰ ਆ ਰਹੇ ਸੀਗੇ, ਪਰ ਅੱਜ ਸਥਿਤੀ ਕਿਤੇ ਨਾ ਕਿਤੇ ਵਿਗੜ ਚੁੱਕੀ ਹੋਈ ਹੈ। ਘੱਗਰ ਪੂਰੇ ਉਫਾਨ ਦੇ ਉੱਤੇ ਹੈ ਔਰ ਉਸੇ ਦੇ ਚੱਲਦਿਆਂ ਤਸਵੀਰਾਂ ਇਸ ਵਕਤ ਤੁਹਾਨੂੰ ਮੁਬਾਰਕਪੁਰ ਕੌਜਵੇ ਦੀਆਂ ਦਿਖਾ ਰਹੇ, ਜਿਸ ਨੂੰ ਦੇਖ ਸਕਦੇ ਹੋ ਕਿ ਘੱਗਰ ਦਾ ਪਾਣੀ ਜਿਹੜਾ ਹੈ ਉਹ ਕੌਜਵੇ ਦੇ ਉੱਪਰ ਦੀ ਹੋ ਕੇ ਲੰਘ ਰਿਹਾ ਹੈ। ਤਸਵੀਰਾਂ ਤੁਸੀਂ ਇੱਕ ਵਾਰੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਵਕਤ ਪਾਣੀ ਜਿਹੜਾ ਉਹ ਕੌਜਵੇ ਤੋਂ ਉੱਤੇ ਦੀ ਹੋ ਕੇ ਹੋਏ ਲੰਘਦਾ ਪਿਆ। ਝੁੱਗੀਆਂ ਵੀ ਜਿਹੜੀਆਂ ਨੇ ਪੂਰਨ ਤੌਰ ਦੇ ਉੱਤੇ ਡੁੱਬ ਚੁੱਕੀਆਂ ਹੋਈਆਂ ਨੇ। ਨਗਰ ਕੌਂਸਲ ਡੇਰਾਬੱਸੀ ਜਿਹੜੀ ਹੈਗੀ ਹੈ, ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਡੇਰਾਬੱਸੀ ਹੈਗੀ ਹੈ, ਉਹਨਾਂ ਵੱਲੋਂ ਇੱਥੇ ਅਨਾਉਂਸਮੈਂਟਾਂ ਲਗਾਤਾਰ ਕੀਤੀਆਂ ਗਈਆਂ ਨੇ ਔਰ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਟਰਾਲੀ ਜਿਹੜੀ ਹੈਗੀ ਹੈ ਉਹ ਇੱਥੇ ਮੌਜੂਦ ਹੈਗੀ ਹੈ, ਜਿਸ ਨਾਲ ਰਸਤਾ ਜਿਹੜਾ ਇੱਥੇ ਕੌਜਵੇ ਦਾ ਰੋਕਿਆ ਗਿਆ ਹੋਇਆ।
ਚੌਥੀ ਰਿਪੋਰਟ ਹੁਸ਼ਿਆਰਪੁਰ ਤੋਂ ਹੈ, ਸਾਡੇ ਰਿਪੋਰਟਰ ਗੋਬਿੰਦਜੀਤ ਦੀ।
ਇਸ ਤਰ੍ਹਾਂ ਲੱਗਦਾ ਕਿ ਜਿਵੇਂ ਅਸੀਂ ਕਿਸੇ ਨਹਿਰ ਦੇ ਅ, ਵਿੱਚ ਖੜੇ ਹੋਈਏ, ਕੋਈ ਨਹਿਰ ਜਾਂ ਕੋਈ ਸੂਆ ਹੋਵੇ, ਕੋਈ ਬਰਸਾਤੀ ਜਾਂ ਅ, ਜਿਸ ਤਰ੍ਹਾਂ ਅ, ਆਪਾਂ ਕਹਿ ਸਕਦੇ ਹਾਂ ਇੱਕ ਦਰਿਆ ਵਰਗੇ ਦ੍ਰਿਸ਼ ਨੇ, ਪਰ ਅਸਲ ਦੇ ਵਿੱਚ ਇਸ ਵੇਲੇ ਅਸੀਂ ਖੜੇ ਹਾਂ ਪਿੰਡ ਖਨੌੜਾ ਦੇ ਵਿੱਚ। ਘਣੀ ਆਬਾਦੀ ਵਾਲਾ ਇਹ ਪਿੰਡ ਹੈ ਔਰ ਇਸ ਪਿੰਡ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਉੱਚੇ ਇਲਾਕਿਆਂ ਦੇ ਵਿੱਚ ਹੋ ਰਹੀ ਬਾਰਿਸ਼ ਕਾਰਨ ਜਿਹੜਾ ਉਹ ਇਸ ਇਲਾਕੇ ਦੇ ਵਿੱਚ ਆ ਰਿਹਾ ਹੈਗਾ।
ਪੰਜਵੀਂ ਰਿਪੋਰਟ ਚਮਕੌਰ ਸਾਹਿਬ ਤੋਂ ਹੈ, ਰੋਪੜ ਜ਼ਿਲ੍ਹੇ ਚੋਂ। ਉੱਥੇ ਸਾਡੇ ਰਿਪੋਰਟਰ ਗਏ ਨੇ ਇੱਥੋਂ ਚੰਡੀਗੜ੍ਹ ਤੋਂ ਨੰਦਪ੍ਰੀਤ ਸਿੰਘ।
ਤੁਸੀਂ ਦੇਖੋ ਕਿ ਸਤਲੁਜ ਲਗਾਤਾਰ ਚੜ੍ਹ ਕੇ ਆ ਰਿਹਾ, ਪਰ ਦੂਸਰੇ ਪਾਸੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਸੰਗਤ ਹੈ ਉਹ ਇੱਥੇ ਆਪ ਮੁਹਾਰੇ ਬੰਨ ਦੀ ਸੇਵਾ ਕਰ ਰਹੀ ਹੈ, ਬੰਨ ਲਾਉਣ ਦੀ ਸੇਵਾ ਕਰ ਰਹੀ ਹੈ ਤਾਂ ਕਿ ਪਾਣੀ ਪਿੰਡਾਂ ਦੇ ਵਿੱਚ ਜਿਹੜਾ ਉਹ ਨਾ ਵੜ ਸਕੇ। ਤੁਸੀਂ ਦੇਖੋ ਕਿ ਆਪ, ਆਪ ਮੁਹਾਰੇ ਜਿਹੜੀ ਸੰਗਤ ਹੈ ਉਹ ਮਿੱਟੀ ਦੇ ਗੱਟੇ ਲੈ ਕੇ ਆ ਰਹੀ ਹੈ, ਕੋਈ ਕ- ਰਾਸ਼ਨ ਲੈ ਕੇ ਆ ਰਿਹਾ, ਕੋਈ ਲੰਗਰ ਲੈ ਕੇ ਆ ਰਿਹਾ, ਕੋਈ ਇਕੱਲੀ ਮਿੱਟੀ ਲੈ ਕੇ ਆ ਰਿਹਾ, ਕੋਈ ਗੱਟੇ ਲੈ ਕੇ ਆ ਰਿਹਾ। ਹਰ ਕੋਈ ਜਿਹੜੀ ਹੈ ਆਪਣੇ ਤਰੀਕੇ ਨਾਲ ਇੱਥੇ ਮਦਦ ਜਿਹੜੀ ਹੈ ਉਹ ਕਰ ਰਿਹਾ। ਤੁਸੀਂ ਦੇਖੋ ਕਿ ਜਿਹੜੇ ਗੱਟੇ ਨੇ ਉਹ ਕਿਸ ਤਰੀਕੇ ਨਾਲ ਹੱਥੋਂ ਹੱਥੀ ਜਿਹੜਾ ਉਹ ਸਿੱਧਾ ਸਤਲੁਜ ਦੇ ਵਿੱਚ ਬੰਨ ਜਿਹੜਾ ਉਹ ਮਾਰਨ ਵੇਲੇ ਜਿਹੜਾ ਉਹ ਲਿਆਂਦਾ ਜਾ ਰਿਹਾ। ਤੁਸੀਂ ਜੋਸ਼ ਜਿਹੜੇ ਉਹ ਨੌਜਵਾਨਾਂ ਦੇ ਵਿੱਚ ਦੇਖੋ ਜਿਹੜਾ ਕਿੰਨਾ ਡੂੰਘਾ ਅਜੇ ਵੀ ਤੁਸੀਂ ਦੇਖੋ ਕਿ ਇਹ ਇਹ ਨੌਜਵਾਨ ਜਿਹੜਾ ਉਹ ਵਿੱਚ ਵੜ ਕੇ ਹੀ ਜਿਹੜਾ ਉਹ ਸੇਵਾ ਜਿਹੜਾ ਉਹ ਨਾਲ ਦੀ ਨਾਲ ਕਰ ਰਿਹਾ। ਜਿਹੜੀ ਸੇਵਾ ਜਿਹੜੀ ਹੈ ਉਹ ਇੱਥੇ ਕੀਤੀ ਜਾ ਰਹੀ ਹੈ, ਆਪਣੇ ਪੱਧਰ ਦੇ ਉੱਤੇ ਜਿਹੜੀ ਹੈ ਉਹ ਸੇਵਾ ਹੈ। ਸੋ ਇਹਨਾਂ ਦੇ ਵੱਲੋਂ ਜਿਹੜਾ ਉਹ ਇਹ ਹੌਸਲੇ ਇਹਨਾਂ ਦੇ ਬੁਲੰਦ ਨੇ ਜਿਹੜੇ ਲਗਾਤਾਰ ਲੱਗੇ ਹੋਏ ਨੇ।
ਜਿਹੜਾ ਮੈਂ ਪਿੰਡ ਮੁਹਾਰ ਜਮਸ਼ੇਰ ਦੱਸਿਆ ਤੇ ਜਿਹੜਾ ਸਭ ਤੋਂ ਵੱਧ ਪ੍ਰਭਾਵਿਤ ਆ, ਉਹਦੀ ਰਿਪੋਰਟ ਲੈਣ ਵਾਸਤੇ ਬਠਿੰਡੇ ਤੋਂ ਉਚੇਚੇ ਭੇਜੇ ਹੋਏ ਨੇ, ਉਹ ਪਹੁੰਚੇ ਹੋਏ ਨੇ। ਉਹਨਾਂ ਦੀ ਰਿਪੋਰਟ ਜਿਹੜੀ ਆਈ ਹੈ ਉਹ ਹੁਣ ਅਸੀਂ ਪੇਸ਼ ਕਰਨ ਲੱਗੇ ਹਾਂ, ਜੱਸੀ ਬਰਾੜ ਦੀ ਰਿਪੋਰਟ।
ਪਾਕਿਸਤਾਨ ਦੀ ਹੱਦ ਇਸ ਪਿੰਡ ਨੂੰ ਲੱਗਦੀ ਹੈ, ਤਾਂ ਇੱਕ ਪਾਸੇ ਸਤਲੁਜ ਦਰਿਆ ਜਿਹੜਾ ਉਹ ਕਹਿਰ ਗੁਜ਼ਾਰ ਰਿਹਾ, ਤਾਂ ਇਹਨਾਂ ਦਾ ਰਸਤਾ ਪਿੰਡ ਦਾ ਬਿਲਕੁਲ ਬੰਦ ਹੋ ਗਿਆ। ਇਹ Punjab ਦਾ ਅਜਿਹਾ ਪਿੰਡ ਹੈ ਜਿਸ ਨੂੰ ਕੋਈ ਵੀ ਰਸਤਾ ਹੁਣ ਨਹੀਂ ਲੱਗ ਰਿਹਾ, ਕਿਉਂਕਿ ਬਿਲਕੁਲ ਇਸ ਸਮੇਂ ਜਿਹੜਾ ਮਾੜੇ ਹਾਲਾਤਾਂ ਦੇ ਨਾਲ ਜੂਝ ਰਿਹਾ। ਦੂਰ ਤੱਕ ਨਿਗਾਹ ਮਾਰੋ, ਜ਼ੀਰੋ ਲਾਈਨ ਦੀਆਂ ਜਿਹੜੀਆਂ ਤਸਵੀਰਾਂ ਉਹ ਦਿਖਾਈ ਦੇ ਰਹੀਆਂ ਨੇ। ਤਾਂ ਲੋਕ ਹੈ ਜਿਹੜੇ ਉਹ ਬੜੇ ਪਰੇਸ਼ਾਨ ਨੇ ਵੀ ਜਾਈਏ ਤਾਂ ਜਾਈਏ ਕਿੱਧਰ, ਤਿੰਨ ਪਾਸੇ ਪਾਕਿਸਤਾਨ ਤੇ ਇੱਕ ਪਾਸੇ ਭਾਰਤ ਦੇ ਦੋ, ਉਹ ਵੀ ਇਸ ਸਮੇਂ ਸਤਲੁਜ ਦਰਿਆ ਦੇ ਨਾਲ ਉਹਨਾਂ ਦਾ ਜਿਹੜਾ ਰਸਤਾ ਬਿਲਕੁਲ ਬੰਦ ਹੋ ਗਿਆ। ਜ਼ਮੀਨਾਂ ਦੇ ਵਿੱਚ ਪਾਣੀ ਹੈ, ਚਾਰੋਂ ਤਰਫ ਰਸਤੇ ਬੰਦ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਜਿਹੜੀ ਜ਼ੀਰੋ ਲਾਈਨ ਦੀ ਫੈਂਸਿੰਗ ਵੀ ਇੱਥੋਂ ਦਿਖਾਈ ਦੇਗੀ। ਤਾਂ ਉਹ ਸਾਰੀ ਜ਼ੀਰੋ ਲਾਈਨ ਦੀਆਂ ਜਿਹੜੀਆਂ ਤਾਰਾਂ ਨੇ, ਉਹਨਾਂ ਤਾਰਾਂ ਤੋਂ ਪਾਰ ਕੋਈ ਵੀ ਇਨਸਾਨ ਹੈ ਜਿਹੜਾ ਉਹ ਨਹੀਂ ਜਾ ਸਕਦਾ, ਕਿਉਂਕਿ ਉਹ ਦੂਸਰੇ ਪਾਸੇ ਪਾਕਿਸਤਾਨ ਦੀ ਹੱਦ ਸ਼ੁਰੂ ਹੋ ਜਾਂਦੀ ਹੈ।
ਤੁਸੀਂ ਇਹ ਸਾਰੀਆਂ ਰਿਪੋਰਟਾਂ ਵੇਖ ਲਈਆਂ ਨੇ। ਇਹਨਾਂ ਰਿਪੋਰਟਾਂ ਤੋਂ ਬਾਅਦ ਮੈਂ ਇੱਕ ਬੇਨਤੀ ਕਰੂੰਗਾ, ਇਹ ਸੰਕਟ ਦਾ ਸਮਾਂ, ਇਸ ਸੰਕਟ ਦੇ ਸਮੇਂ 'ਚ ਕਿਹੜੀ ਪਾਰਟੀ ਕਿਹਦੇ ਬਾਰੇ ਕੀ ਕਹਿੰਦੀ ਹੈ। ਨਾ ਮੈਂ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕੀਤੀ ਹੈ, ਨਾ ਮੈਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ, ਨਾ ਕਾਂਗਰਸ ਦੇ ਲੀਡਰਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਦੀ, ਨਾ ਭਾਜਪਾ ਦੇ ਸੁਨੀਲ ਜਾਖੜ ਤੇ ਅਸ਼ਵਨੀ ਸ਼ਰਮਾ ਦੀ, ਮੈਂ ਕਿਸੇ ਦੀ ਨਹੀਂ। ਨਵਾਂ ਅਕਾਲੀ ਦਲ ਹੈ, ਉਹਨਾਂ ਦੇ ਲੀਡਰ ਅੱਜ ਮਨਪ੍ਰੀਤ ਸਿੰਘ ਅਯਾਲੀ ਲਈ ਕੋਈ ਥਾਈਂ ਗਿਆ, ਉਹਨਾਂ ਦੀ ਵੀ ਮਿਹਰਬਾਨੀ। ਮੈਂ ਕਿਸੇ ਦੇ ਕੋਈ ਬਿਆਨ ਨਹੀਂ ਲੈ ਰਿਹਾ, ਕਿਸੇ ਦੇ ਕੋਈ ਖਿਲਾਫ ਗੱਲ ਨਹੀਂ ਕਹਿ ਰਿਹਾ। ਮੈਨੂੰ ਇਹ ਵੀ ਪਤਾ ਲੱਗਾ ਕਿ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਕੁਲਦੀਪ ਸਿੰਘ ਗੁੜਗਾਜੀ ਹੋਰੀ ਨੇ, ਉਹ ਵੀ ਕੁਝ ਸਿੱਖ ਸੰਤ ਮਹਾਂਪੁਰਸ਼ ਜਿਹੜੇ ਉਹਨਾਂ ਨਾਲ ਲੈ ਕੇ ਕੁਝ ਥਾਵਾਂ ਤੇ ਗਏ ਨੇ, ਉਹ ਜਿੱਥੇ ਜਿੱਥੇ ਗਏ ਆ, ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਵੱਲੋਂ। ਔਰ ਮੈਂ ਸਮਝਦਾ ਕਿ ਕੁਝ ਦਿਨ ਇਹੋ ਜਿਹੇ ਹੋਣੇ ਚਾਹੀਦੇ ਆ ਜਦੋਂ ਅਸੀਂ ਰਾਜਨੀਤੀ ਛੱਡ ਕੇ ਸਿਰਫ ਤੇ ਸਿਰਫ ਇੱਕ ਨੁਕਤੇ ਦੇ ਉੱਤੇ ਕੇਂਦਰਿਤ ਕਰੀਏ, ਉਹ ਇਹ ਹੋਵੇ ਕਿ ਪੰਜਾਬ ਦੇ ਲੋਕਾਂ ਦੀ ਮਦਦ ਕਿੱਦਾਂ ਕਰਨੀ ਆ, ਦੁਖੀ ਲੋਕਾਂ ਦੀ ਬਾਂਹ ਕਿੱਦਾਂ ਫੜਨੀ ਆ। ਇਸੇ ਸਬੰਧ 'ਚ Punjab ਸਰਕਾਰ ਨੇ ਵੀ ਇੱਕ ਫੰਡ ਜਾਰੀ ਕੀਤਾ, ਮੈਂ ਤੁਹਾਨੂੰ ਦੱਸ ਹੀ ਦਿੱਤਾ, ਤੇ ਪ੍ਰਾਈਮ ਏਸ਼ੀਆ ਨੇ ਜਿਹੜਾ ਪੁੰਨਦਾਨ ਦੇ ਨਾਂ ਦੇ ਉੱਤੇ ਫੰਡ ਜਾਰੀ ਕੀਤਾ, ਉਹ ਇੱਕ ਵਾਰੀ ਮੈਂ ਫੇਰ ਵਿਖਾ ਰਿਹਾ ਤੁਹਾਡੇ ਸਾਹਮਣੇ ਸਾਡੀ ਸਕਰੀਨ ਤੇ, ਉੱਥੇ ਵੀ ਆ ਰਿਹਾ, ਤੇ ਤੁਸੀਂ ਉਸ ਐਪ ਨੂੰ ਉੱਥੋਂ ਪੁੰਨਦਾਨ ਡਾਟ ਕਾਮ ਤੋਂ ਜਾ ਕੇ ਵੀ ਓਪਨ ਕਰ ਸਕਦੇ ਆ। ਤੇ ਜਿਹਦੇ ਵੀ ਕੋਈ ਇਹਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਹੋਣ, ਤੁਸੀਂ ਇੱਕ ਗੱਲ ਦਾ ਯਕੀਨ ਰੱਖਿਓ ਕਿ ਪ੍ਰਾਈਮ ਏਸ਼ੀਆ ਕਿਉਂਕਿ ਤੁਹਾਡਾ ਆਪਣਾ ਤੇ ਤੁਹਾਡੇ ਲਈ ਹੈ, ਇਸ ਕਰਕੇ ਤੁਹਾਡੇ ਪੈਸੇ ਜੋ ਵੀ ਤੁਹਾਡਾ ਹੈਗਾ ਇੱਕਦਮ ਪੂਰੀ ਪਾਰਦਰਸ਼ਤਾ ਨਾਲ ਹਰ ਚੀਜ਼ ਹਰ ਥਾਂ ਤੇ ਆਵੇਗੀ। ਔਰ ਜਿਹੜੇ ਲੋਕ ਇਹ 'ਚ ਪੈਸੇ ਦੇਣਗੇ ਉਹ ਨਾਲ ਦੀ ਨਾਲ ਲਿਸਟ ਜਾਰੀ ਹੋਈ ਜਾ ਰਹੀ ਹੈ, ਸਾਰਾ ਕੁਝ ਟਰਾਂਸਪੇਰੈਂਟ ਹੋਵੇਗਾ। ਮੈਂ ਇਸ ਮਾਮਲੇ ਦੇ ਵਿੱਚ ਸਾਡੇ ਪ੍ਰਾਈਮ ਏਸ਼ੀਆ ਦੇ ਸੀ ਈ ਓ ਅਮਨ ਖਟਕੜ ਹੋਰਾਂ ਵੱਲੋਂ ਵੀ ਤੁਹਾਨੂੰ ਇਹ ਯਕੀਨ ਦਿਵਾਉਣਾ ਕਿ ਸਾਡੀਆਂ ਟੀਮਾਂ ਜਿਸ ਤਰ੍ਹਾਂ ਇਸ ਵੇਲੇ ਹਰ ਪਾਸੇ ਮਦਦ ਕਰਨ ਵਾਸਤੇ, ਜਿੰਨੀ ਉਹਨਾਂ ਦੇ ਉਰਦੂ ਵਿੱਚ ਇੱਕ ਲਫ਼ਜ਼ ਹੁੰਦਾ ਹੱਦ ਤੁਲ ਵਸਾ, ਹੱਦ ਤੁਲ ਵਸਾ ਦਾ ਮਤਲਬ ਕਿ ਜਿੱਥੋਂ ਤੱਕ ਸਾਡਾ ਵਸ ਚੱਲਦਾ, ਜਿੰਨੀ ਸਾਡੀ ਹੱਦ ਹੈ ਉਹਨਾਂ ਤੱਕ ਪਹੁੰਚ ਕਰਨ, ਜੋ ਉਹਨਾਂ ਦੀ ਹੋ ਸਕਦਾ ਮਦਦ ਕਰਨ ਦਾ ਯਤਨ ਕਰ ਰਹੇ ਹਾਂ। ਤੁਸੀਂ ਆਓ ਸਾਡਾ ਸਾਥ ਦਿਓ, ਰਲ ਮਿਲ ਕੇ ਅਸੀਂ ਤੇ ਤੁਸੀਂ, ਤੁਸੀਂ ਤੇ ਅਸੀਂ, ਯਾਨੀ ਆਪਾਂ ਆਪਣਿਆਂ ਦੀ ਜੋ ਹੋ ਸਕਦਾ ਮਦਦ ਕਰਨ ਦਾ ਯਤਨ ਕਰੀਏ। ਇਹਦੋਂ ਵੱਧ ਮੈਂ ਕੁਛ ਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਵੀ ਤੇ ਸਾਡੀਆਂ ਟੀਮਾਂ ਜਿਹੜੀਆਂ ਔਖੇ ਹਾਲਾਤ 'ਚ ਥੱਲੇ ਜਾ ਕੇ ਕੰਮ ਕਰਦੀਆਂ ਪਈਆਂ, ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਿਆਂ ਤੁਹਾਡੇ ਸਾਰਿਆਂ ਤੋਂ ਛੁੱਟੀ ਚਾਹੁੰਦਾ। ਦੇਖਦੇ ਰਹੋ ਟੀਵੀ ਪ੍ਰਾਈਮ ਏਸ਼ੀਆ, ਤੁਹਾਡਾ ਆਪਣਾ, ਤੁਹਾਡੇ ਲਈ।